ਆਪਣੇ ਘਰ ਵਾਲੇ ਤੋਂ 35-40 ਲੱਖ ਰੁਪਈਆ ਲਵਾ ਕੇ ਕੈਨੇਡਾ ਜਾ ਕੇ ਉਸ ਨੂੰ ਛੱਡ ਕੇ, ਯਾਨੀ ਕਿ ਇੰਡੀਆ ਦੇ ਘਰ ਵਾਲੇ ਨੂੰ ਛੱਡ ਕੇ ਪਾਕਿਸਤਾਨੀ ਡਾਕਟਰ ਨਾਲ ਵਿਆਹ ਕਰਵਾਉਣ ਵਾਲੀ ਕਮਲਜੀਤ ਵਾਲੀ ਰੀਲ ਤੁਸੀਂ ਆਮ ਹੀ ਦੇਖੀ ਹੋਊਗੀ,
ਕਮਲਜੀਤ ਕੌਰ ਜਿਹੜੀ ਕਿ ਕੈਨੇਡਾ ਆ ਕੇ ਬਣ ਗਈ ਅਨਾਇਤ ਖਾਨ। ਘਰ ਵਾਲੇ ਦਾ 35 ਲੱਖ ਰੁਪਈਆ ਲਵਾ ਕੇ ਕੈਨੇਡਾ ਆਈ ਸੀਗੀ, ਕੈਨੇਡਾ ਆ ਕੇ ਮੁੱਕਰ ਗਈ। ਮੁੰਡੇ ਵਾਲੇ ਦਾ 35 ਲੱਖ ਰੁਪਈਆ ਵੀ ਖਾ ਗਈ, ਨਾ ਤੇ ਮੁੰਡੇ ਨੂੰ ਸੱਦਿਆ। ਉਸ ਤੋਂ ਬਾਅਦ ਇਹਨੇ ਇੱਥੇ ਆ ਕੇ ਇੱਕ ਪਾਕਿਸਤਾਨੀ ਡਾਕਟਰ ਦੇ ਨਾਲ ਵਿਆਹ ਕਰਾ ਲਿਆ, ਧਰਮ ਹੀ ਚੇਂਜ ਕਰ ਸਿੱਟਿਆ, ਅਨਾਇਤ ਖਾਨ ਬਣ ਗਈ।
ਕੀਤਾ। ਵਿਆਹ ਤੋਂ ਬਾਅਦ ਚ ਇਹਦੇ ਸਹੁਰੇ ਪਰਿਵਾਰ ਨੇ ਤੇ 30-35 ਲੱਖ ਫੂਕ ਕੇ ਇਹਨੂੰ ਕੈਨੇਡਾ ਵਰਗੇ ਵਧੀਆ ਮੁਲਕ 'ਚ ਭੇਜਤਾ।
ਜਿਹੜੀ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੈ ਅੱਜ ਕੱਲ੍ਹ। ਸੱਚ ਪਤਾ ਨਹੀਂ ਕੀ ਹੈ, ਕਿਉਂਕਿ ਬਹੁਤ ਜ਼ਿਆਦਾ ਮੈਂ ਰਿਸਰਚ ਕੀਤੀ, ਕੋਈ ਠੋਸ ਸਬੂਤ ਨਹੀਂ ਮਿਲੇ, ਕੋਈ ਮੈਰਿਜ ਵਗੈਰਾ ਦਾ ਪਤਾ ਨਹੀਂ ਲੱਗਿਆ ਗਾ। ਪਰ 4 ਦਿਨ ਪਹਿਲਾਂ ਦੀ ਇੱਕ ਵੀਡੀਓ ਹੋਰ ਜ਼ਰੂਰ ਲੱਭ ਗਈ, ਜਿਹਦੇ ਵਿੱਚ ਉਹ ਡਾਕਟਰ ਵੀ ਆਪਣੇ ਮਤਲਬ ਦੱਸ ਰਿਹਾ ਸਾਹਮਣੇ ਆ ਕੇ, ਪਾਕਿਸਤਾਨ ਨਾਲ ਸੰਬੰਧਿਤ ਡਾਕਟਰ ਆ ਉਹ, ਤੇ ਕੈਨੇਡਾ ਦੇ ਵਿੱਚ ਸ਼ਾਇਦ ਹੋਮਿਓਪੈਥਿਕ ਦਾ ਡਾਕਟਰ ਹੈ। ਤੇ ਬਹੁਤ ਜ਼ਿਆਦਾ ਜੇ ਤੁਸੀਂ ਉਸ ਦੇ ਨਾਮ ਨੂੰ ਸਰਚ ਕਰੋਗੇ ਤੇ YouTube ਤੇ Facebook ਤੇ ਤੁਹਾਨੂੰ ਉਸ ਦੀਆਂ ਵੀਡੀਓਜ਼ ਮਿਲ ਜਾਣਗੀਆਂ, ਵੀ ਯਾਨੀ ਕਿ ਕਾਫੀ ਰੈਪਿਊਟਡ ਡਾਕਟਰ ਹੈ। ਮੈਨੂੰ ਨਹੀਂ ਲੱਗਦਾ ਵੀ ਉਹ ਇਦਾਂ ਦੀ ਗਲਤੀ ਕਰੂਗਾ। ਜੇ ਉਸਨੇ ਉਸ ਨਾਲ ਵਿਆਹ ਕੀਤਾ ਹੁੰਦਾ ਤਾਂ ਉਹ ਸੱਚ ਸੱਚ ਦੱਸ ਦਿੰਦਾ। ਉਹ ਉਸਨੇ ਸਾਫ਼ ਤੌਰ ਤੇ ਕਹਿਤਾ ਵੀ ਮੈਂ ਇਸ ਨਾਲ ਕੋਈ ਨਿਕਾਹ ਵਗੈਰਾ ਨਹੀਂ ਕੀਤਾ ਕੁੜੀ ਨਾਲ, ਪਰ ਰੀਲਾਂ ਕੁਛ ਹੋਰ ਕੁਛ ਕਹਿ ਰਹੀਆਂ ਤੇ ਉਹ ਕੁਛ ਹੋਰ ਕਹਿ ਰਿਹਾ। ਉਹਨਾਂ ਦੀ ਗੱਲ ਆਪਸ ਵਿੱਚ ਮੇਲ ਨਹੀਂ ਖਾ ਰਹੀ। ਇਸ ਦਾ ਸੱਚ ਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਹੀ ਜਾਣਾ। ਪਰ ਗੱਲ ਇੱਥੇ ਹੋ ਰਹੀ ਹੈ ਵੀ ਜਿਹੜੀ ਕੁੜੀ ਉਸ ਦਾ ਵਿਆਹ ਉਸਨੇ ਉੱਥੇ ਕੀਤਾ ਜਾਂ ਨਾ ਕੀਤਾ, ਉਹ ਅਲੱਗ ਗੱਲ ਹੈ। ਉਹ ਇੱਥੋਂ ਤਾਂ ਆਪਦੇ ਦਮ ਤੇ ਤਾਂ ਨਹੀਂ ਨਾ ਬਾਹਰ ਗਈ, ਉਹ ਘਰ ਵਾਲੇ ਤੋਂ ਪੈਸੇ ਲਗਵਾ ਕੇ ਗਈ, ਤਾਂ ਉਸ ਨੂੰ ਠੱਗੀ ਹੀ ਕਿਹਾ ਜਾਊਗਾ ਜੇ ਉਸਨੇ ਬਾਹਰ ਜਾ ਕੇ ਉਸ ਨੂੰ ਕੈਨੇਡਾ ਦੇ ਵਿੱਚ ਨਹੀਂ ਬੁਲਾਇਆ। ਇਹਦੇ ਵਿੱਚ ਹਾਂ ਆਪਾਂ ਕਹਿ ਦਿੰਦੇ ਹਾਂ ਵੀ ਮੁੰਡਿਆਂ ਦੀ ਵੀ ਗਲਤੀ ਹੈ, ਪਰ ਲਾਲਚ ਹਰੇਕ ਨੂੰ ਹੁੰਦਾ। ਕੁੜੀਆਂ ਦਾ ਵੀ ਸਿਸਟਮ ਹਿੱਲਿਆ ਪਿਆ ਤੇ ਸਿਸਟਮ ਮੁੰਡਿਆਂ ਦਾ ਵੀ ਹਿੱਲਿਆ ਪਿਆ। 35-35, 40-40 ਲੱਖ ਰੁਪਈਆ ਉਹ ਲਾਉਂਦੇ ਆ, ਮੁੜ ਕੇ ਉਹ ਬਾਹਰ ਜਾ ਕੇ ਉਹਨਾਂ ਨੂੰ ਬੁਲਾਉਂਦੀਆਂ ਨਹੀਂ, ਉੱਥੋਂ ਜਾਂ ਵਾਪਸ ਭੇਜ ਦਿੰਦੀਆਂ। ਜੇ ਜਿਸ ਨੂੰ ਬੁਲਾਉਂਦੀਆਂ ਉਹਨਾਂ ਨਾਲ ਉਹਨਾਂ ਦੀ ਬਣਦੀ ਨਹੀਂ। ਘਾਟ ਕਿਸ ਚੀਜ਼ ਦੀ ਹੈ, ਉਸ ਤੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਨਾਲੇ ਗੱਲ ਕਰਾਂਗੇ ਵੀ ਜਿਹੜੀਆਂ ਕੁੜੀਆਂ ਸਿੱਖੀ ਨੂੰ ਛੱਡ ਕੇ ਇਸਲਾਮ ਦੇ ਵਿੱਚ ਕਨਵਰਟ ਹੋ ਕੇ ਖਾਸ ਤੌਰ ਤੇ ਪਾਕਿਸਤਾਨੀ ਮੁੰਡਿਆਂ ਨਾਲ ਮੈਰਿਜ ਵਗੈਰਾ ਜਾਂ ਇਸ਼ਕ ਵਗੈਰਾ ਕਰਦੀਆਂ, ਉਹਨਾਂ ਬਾਰੇ ਪਹਿਲਾਂ ਗੱਲ ਕਰ ਲੈਂਦੇ ਆ। 35-40 ਲੱਖ ਲਾ ਕੇ ਬਾਹਰ ਭੇਜਣ ਵਾਲੀਆਂ ਕੁੜੀਆਂ ਵਾਸਤੇ, ਕੁੜੀਆਂ ਤਾਂ ਕਾਹਦੀਆਂ, ਵਹੁਟੀਆਂ ਵਾਸਤੇ, ਪੰਜਾਬ ਦੀਆਂ ਹੀ ਵਹੁਟੀਆਂ।
ਅੱਜ ਕੱਲ੍ਹ ਬਹੁਤ ਜ਼ਿਆਦਾ ਇੱਕ ਪੋਸਟਰ ਵਾਇਰਲ ਹੋ ਰਿਹਾ, ਜਿਹਦੇ ਵਿੱਚ ਜਿੰਨੀਆਂ ਵੀ ਕੁੜੀਆਂ ਨੇ ਠੱਗੀ ਮਾਰੀ ਹੈ, ਉਹਨਾਂ ਸਾਰਿਆਂ ਦੀਆਂ ਫੋਟੋਆਂ ਵਿੱਚ ਛਾਪੀਆਂ ਹੋਈਆਂ, ਉਹਨਾਂ ਦੇ ਘਰ ਵਾਲਿਆਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ, ਤੇ ਲਾਹਨਤਾਂ ਲੋਕ ਵਾਧੂ ਪਾ ਰਹੇ ਆ ਉਸ ਨੂੰ ਸ਼ੇਅਰ ਕਰ। ਉਹਦਾ ਹੁਣ ਗਾਂਹ ਕੀ ਹੋਊਗਾ, ਉਸ ਦੇ ਬਾਰੇ ਵੀ ਆਪਾਂ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਅੱਜ ਗੱਲ ਕਰਦੇ ਹਾਂ ਉਹਨਾਂ ਕੁੜੀਆਂ ਦੀ ਜਿਨ੍ਹਾਂ ਨੇ ਸਿੱਖੀ ਨੂੰ ਛੱਡ ਕੇ ਇਸਲਾਮ ਕਬੂਲ ਕੀਤਾ ਤੇ ਪਾਕਿਸਤਾਨੀ ਮੁੰਡਿਆਂ ਨਾਲ ਮੈਰਿਜ ਵਗੈਰਾ ਕਰਵਾਈ। ਜਿਸ ਤਰ੍ਹਾਂ ਸਰਬਜੀਤ ਕੌਰ ਵਾਲਾ ਕੇਸ ਅੱਜ ਕੱਲ੍ਹ ਫੇਰ ਤੋਂ ਚਰਚਾ ਦੇ ਵਿੱਚ ਹੈ। ਇਸੇ ਤਰ੍ਹਾਂ 2012 ਦੇ ਵਿੱਚ ਵੀ ਰਾਜਵਿੰਦਰ ਕੌਰ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਕੈਨੇਡਾ ਦੇ ਵਿੱਚ ਕਿਸੇ ਮੁੰਡੇ ਦੇ ਪਿਆਰ ਦੇ ਵਿੱਚ ਹੀ ਗਈ ਸੀ, ਜਿਸ ਦੀ ਕੀ ਬਾਡੀ ਅੱਜ ਤੱਕ ਨਹੀਂ ਮਿਲੀ। ਇਹ ਕੋਈ ਆਮ ਲੜਕੀ ਨਹੀਂ ਸੀ, ਜਿਸ ਤਰ੍ਹਾਂ ਕੋਈ ਕਮਲਜੀਤ ਜਾਂ ਤੁਸੀਂ ਹੋਰ ਦਾ ਨਾਮ ਲੈਂਦੇ ਹੋ। ਇਹ ਤਾਂ ਇੱਕ ਆਮ ਜਿਹੀਆਂ ਕੁੜੀਆਂ ਜਿਨ੍ਹਾਂ ਨੇ 35-40 ਲੱਖ ਰੁਪਈਆ ਠੱਗੀ ਮਾਰ ਕੇ, ਚਲੋ ਪਹਿਲਾਂ ਇਹਨਾਂ ਦੇ ਮਨ ਦੇ ਵਿੱਚ ਨਾ ਵੀ ਹੋਊਗਾ ਇਦਾਂ, ਕੈਨੇਡਾ ਗਈਆਂ, ਉੱਥੋਂ ਦੀ ਲਾਈਫ ਸਟਾਈਲ ਦੇਖਿਆ, ਪਹਿਲਾਂ ਇਹਨਾਂ ਨੂੰ ਪਿੰਡ ਤੋਂ ਬਾਹਰ ਨਹੀਂ ਕਦੇ ਕਿਸੇ ਨੇ ਘੱਲਿਆ ਹੁੰਦਾ। ਉਸ ਤੋਂ ਬਾਅਦ ਇਹ ਇੰਨੀ ਜ਼ਿਆਦਾ ਆਜ਼ਾਦ ਦੁਨੀਆ ਦੇ ਵਿੱਚ, ਚਕਾਚੌਂਧ ਦੁਨੀਆ ਦੇ ਵਿੱਚ ਇਹ ਆਪਣੇ ਆਪ ਨੂੰ ਸੰਭਾਲ ਨਹੀਂ ਪਾਉਂਦੀਆਂ। ਇਹਨਾਂ ਦਾ ਇਸ ਤੋਂ ਬਾਅਦ ਕੀ ਨਤੀਜਾ ਹੋਊਗਾ, ਉਹ ਵੀ ਆਪਾਂ ਨੂੰ ਤਾਂ ਦਿਖਦਾ ਹੈ, ਪਰ ਉਹਨਾਂ ਨੂੰ ਨਹੀਂ ਦਿਖਦਾ ਗਾ। ਉਹਨਾਂ ਨੇ ਵੀ ਯੂਜ਼ ਕਰਕੇ ਟਿਸ਼ੂ ਪੇਪਰ ਦੀ ਤਰ੍ਹਾਂ ਸੁੱਟ ਦੇਣੀਆਂ। ਗੱਲ ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਜ਼ਿਆਦਾਤਰ ਪਾਕਿਸਤਾਨੀ ਜਿਹੜੇ ਮੁੰਡੇ ਐ, ਉਹਨਾਂ ਦੀ ਮੈਰਿਜ ਉਹਨਾਂ ਦੀਆਂ ਕਜ਼ਨ ਸਿਸਟਰਸ ਦੇ ਨਾਲ ਬਚਪਨ ਦੇ ਵਿੱਚ ਹੀ ਪੱਕੀ ਹੋਈ ਹੁੰਦੀ ਹੈ। ਜ਼ਿਆਦਾਤਰ ਉਹ ਵਿਆਹੇ ਹੀ ਮਿਲਣਗੇ, ਭਾਵੇਂ ਤੁਹਾਨੂੰ ਕੋਈ ਲੱਖ ਕਹਿ ਦੇ ਜਾਂ ਉਹ ਕੁਆਰਾ, ਪਰ ਉਹ ਕੁਆਰਾ ਤੁਹਾਨੂੰ 90% ਤਾਂ ਕੁਆਰਾ ਨਹੀਂ ਮਿਲੂਗਾ। ਇਹ ਸੱਚਾਈ ਹੈ। ਇਹ ਧੋਖਾ ਕਿੱਥੋਂ ਮਿਲਦਾ ਤੇ ਕਿਉਂ ਖਾਂਦੀਆਂ? ਜਿਹੜਾ ਆਪਣੇ ਬੱਚਿਆਂ ਨੂੰ ਇੰਨੀ ਨੌਲੇਜ ਹੀ ਹੈ ਨਹੀਂ, ਆਪਾਂ ਹਜੇ ਤੱਕ ਉਹਨਾਂ ਨੂੰ ਇਹ ਚੀਜ਼ਾਂ ਦੱਸ ਹੀ ਨਹੀਂ ਸਕੇ। ਇੱਕ ਪੀੜ੍ਹੀ ਤਾਂ ਉਹ ਸੀ ਜਿਹੜੇ ਆਪਣੇ ਦਾਦੇ ਪੜਦਾਦੇ ਸੀਗੇ, ਉਹਨਾਂ ਨਾਲ ਤੁਸੀਂ ਗੱਲ ਕਰਕੇ ਦੇਖ ਲਿਓ, ਉਹਨਾਂ ਦੇ ਵਿਚਾਰ ਦੇਖ ਲਿਓ ਪਾਕਿਸਤਾਨ ਬਾਰੇ ਜਾਂ ਇਸਲਾਮ ਬਾਰੇ। ਫਿਰ ਇੱਕ ਪੀੜ੍ਹੀ ਆਈ ਸਾਡੇ ਵਾਲੀ, ਜਿਹੜੇ ਥੋੜ੍ਹੇ ਜਿਹੇ ਸੌਫਟ ਸਪੋਕਨ ਚੱਲਦੇ ਸੀ, ਕਿਉਂਕਿ ਉਹਨਾਂ ਨੂੰ ਇੰਨੀ ਨੌਲੇਜ ਹੀ ਨਹੀਂ। ਸਾਨੂੰ ਨਾ ਤਾਂ ਕੋਈ ਜ਼ਿਆਦਾ ਕਿਸੇ ਦੇ ਵਿਰੁੱਧ ਸਾਨੂੰ ਸਿਖਾਇਆ ਗਿਆ, ਨਾ ਸਾਨੂੰ ਇਹ ਸਿਖਾਇਆ ਗਿਆ ਵੀ ਸਿੱਖੀ ਕੀ ਹੈ, ਇਸਲਾਮ ਕੀ ਹੈ, ਇਹਨਾਂ ਚੀਜ਼ਾਂ ਬਾਰੇ ਨਹੀਂ ਸਿਖਾਇਆ ਗਿਆ। ਇਸ ਤੋਂ ਬਾਅਦ ਆ ਗਿਆ ਸੋਸ਼ਲ ਮੀਡੀਆ ਐਪਸ ਆ ਗਈਆਂ, ਕੁਝ ਲੋਕ ਪਾਕਿਸਤਾਨ ਗਏ, ਉੱਥੋਂ ਦਾ ਵਧੀਆ ਵਧੀਆ ਚੀਜ਼ਾਂ ਦਿਖਾਈਆਂ, ਉਹਨਾਂ ਨੇ ਵੀ ਐਕਟਿੰਗ ਕੀਤੀ ਚੰਗੇ ਹੋਣ ਦੀ। ਕੁਝ ਵੀ ਹੈ, ਇੱਕ ਉਹਨਾਂ ਦਾ ਨਰੇਟਿਵ ਪੰਜਾਬੀ ਲੋਕਾਂ ਦੇ ਦਿਮਾਗ ਦੇ ਵਿੱਚ ਜ਼ਰੂਰ ਭਰ ਦਿੱਤਾ ਗਿਆ। ਉਹਨਾਂ ਨੂੰ ਲੱਗਣ ਲੱਗੇ ਪਾਕਿਸਤਾਨ ਦੇ ਲੋਕ ਚੰਗੇ ਹੁੰਦੇ ਆ। ਹੁਣ ਆਪਾਂ ਘਰੇ ਇਹ ਚੀਜ਼ਾਂ ਦੇਖਾਂਗੇ, ਆਪਾਂ ਇਦਾਂ ਦੀਆਂ ਗੱਲਾਂ ਕਰਾਂਗੇ ਤਾਂ ਬੱਚਿਆਂ ਤੇ ਅਸਰ ਉਦਾਂ ਦਾ ਹੀ ਹੋਣਾ ਹੈ। ਫਿਰ ਉਹ ਜਾ ਵੜਦੀਆਂ ਕੈਨੇਡਾ, ਤੇ ਕੈਨੇਡਾ ਦੇ ਵਿੱਚ ਜਦੋਂ ਖਾਸ ਕਰ ਕੁੜੀਆਂ, ਜਦੋਂ ਉਹਨਾਂ ਨੂੰ ਪਾਕਿਸਤਾਨੀ ਮੁੰਡੇ ਮਿਲਦੇ ਆ ਤਾਂ ਉਹਨਾਂ ਨੂੰ ਓਪਰੇ ਲੱਗਦੇ ਹੀ ਨਹੀਂ, ਕਿਉਂਕਿ ਪਹਿਲਾਂ ਹੀ ਆਪਾਂ ਮਾਹੌਲ ਉਦਾਂ ਦਾ ਸਿਰਜ ਕੇ ਉਹਨਾਂ ਨੂੰ ਬਾਹਰ ਭੇਜਿਆ। ਫਿਰ ਉਹ ਮਾਹੌਲ ਉਹਨਾਂ ਦਾ ਰਿਪੀਟ ਹੁੰਦਾ ਰਹਿੰਦਾ ਤੇ ਉਹ ਉਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੀਆਂ।
ਇਸੇ ਤਰ੍ਹਾਂ ਦਾ ਰਾਜਵਿੰਦਰ ਕੌਰ ਬੈਂਕਾਂ ਦੇ ਬੈਂਕਰ ਸੀਗੀ, ਯਾਨੀ ਕਿ ਬਹੁਤ ਵੱਡੇ ਇੰਟਰਨੈਸ਼ਨਲ ਬੈਂਕਸ ਜਿਹੜੇ ਜਰਮਨੀ ਵਗੈਰਾ ਦੇ, ਜਰਮਨੀ ਦੀ ਸੀ ਸ਼ਾਇਦ, ਉੱਥੇ ਉਹ ਜੌਬ ਕਰਦੀ ਸੀ ਬਹੁਤ ਉੱਪਰਲੇ ਲੈਵਲ ਤੇ, ਤੇ ਕਈ ਮਿਲੀਅਨ ਡਾਲਰ ਦੀ ਸੰਪਤੀ ਉਹਦੇ ਕੋਲ ਸੀ, ਹੀਰੇ ਚਾਂਦੀ ਵੀ ਸੀ, ਤੇ ਉਹ ਸਾਰਾ ਕੁਝ ਲੈ ਕੇ ਪਾਕਿਸਤਾਨ ਚਲੀ ਗਈ ਕਿਸੇ ਦੇ ਮਗਰ ਲੱਗ ਕੇ। ਉਸ ਨੂੰ ਲਾਲਚ ਦਿੱਤਾ ਗਿਆ ਜਾਂ ਉਸ ਨੂੰ ਫਸਾ ਲਿਆ। ਉਹ ਇੱਕ ਪੂਰੀ ਰਿਪੋਰਟ ਤੁਹਾਨੂੰ YouTube ਤੇ ਮਿਲ ਜੂਗੀ, ਲੱਭ ਸਕਦੇ ਹੋ। 2012 ਦੀ ਉਸ ਦਾ ਜਿਹੜਾ ਬਾਪ ਆ ਕੁੜੀ ਦਾ ਵਿਚਾਰੀ ਦਾ, ਉਹ 41 ਸਾਲਾਂ ਦੀ ਇਹ ਜਿਹੜੀ ਰਾਜਵਿੰਦਰ ਕੌਰ ਸੀਗੀ, ਤੇ ਉੱਥੇ ਪਾਕਿਸਤਾਨ ਦੇ ਵਿੱਚ ਉਹਦਾ ਪਿਓ ਵੀ ਜਾ ਕੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ। ਫਿਰ ਜਦੋਂ ਪਤਾ ਲੱਗ ਗਿਆ ਵੀ ਉਹ ਉਸ ਨੂੰ ਇਸ ਜਹਾਨ ਤੋਂ ਤੋੜਤਾ ਨਹਿਰ ਦੇ ਵਿੱਚ ਸੁੱਟ ਕੇ, ਤੇ ਕੋਈ ਨਸ਼ੀਲੀ ਚੀਜ਼ ਦੇ ਕੇ ਪਹਿਲਾਂ ਉਸ ਨੂੰ ਵਰਗਲਾ ਕੇ ਉੱਥੇ ਬੁਲਾਇਆ ਗਿਆ, ਫਿਰ ਨਸ਼ੀਲੀ ਚੀਜ਼ ਦੇ ਕੇ ਉਸ ਨੂੰ ਬੇਹੋਸ਼ ਕਰਕੇ ਉਸ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਤਾ ਸੀ। ਅੱਜ ਤੱਕ ਉਹਦੀ ਬਾਡੀ ਨਹੀਂ ਮਿਲੇਗੀ। ਉਸ ਦਾ ਪਿਓ ਵਿਚਾਰਾ ਭਕਾਈ ਕਰਦਾ ਕਰਦਾ ਹਜੇ ਤੱਕ ਮਤਲਬ ਕੋਈ ਮੈਨੂੰ ਨਹੀਂ ਲੱਗਿਆ ਵੀ ਉਹਦਾ ਸਿਰੇ ਲੱਗੀ ਹੋਊਗੀ ਗੱਲ। ਚਲੋ ਕੁਝ ਬੰਦੇ ਕੋਈ ਅਰੈਸਟ ਹੋਏ ਜਾਂ ਨਹੀਂ ਹੋਏ, ਕੋਈ ਜਰਮਨੀ ਦੇ ਵਗੈਰਾ ਭੱਜ ਗਿਆ ਸੀ ਕੋਈ, ਬਹੁਤ ਲੰਬੀ ਕਹਾਣੀ ਹੈ, ਤੁਸੀਂ ਸਰਚ ਕਰੋਗੇ ਤਾਂ ਮਿਲ ਜੂਗੀ। ਇਦਾਂ ਦਾ ਮੈਂ ਨਹੀਂ ਚਾਹੁੰਦਾ ਵੀ ਫੇਰ ਤੋਂ ਕਿਸੇ ਨਾਲ ਹੋਰ ਨਾਲ ਹੋਵੇ। ਵੈਸੇ ਤਾਂ ਕਈ ਕੁੜੀਆਂ ਨਾਲ ਇਸ ਤੋਂ ਬਾਅਦ ਵੀ ਹੋਇਆ, ਕਈਆਂ ਨਾਲ ਇਦਾਂ ਦੀਆਂ ਵੀ ਸਟੋਰੀਆਂ ਸਾਹਮਣੇ ਆਈਆਂ ਜਿਨ੍ਹਾਂ ਨਾਲ ਮੈਰਿਜ ਕਰਵਾ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਨੇ ਦੂਜੀ ਤੀਜੀ ਘਰਾਂ ਵਾਲੀ ਆਪਦੀ ਬਣਾ ਕੇ ਉੱਥੇ ਛੱਡਤੀ, ਯਾਨੀ ਕਿ ਉਹ ਆਪਣੇ ਘਰ ਦੇ ਨੌਕਰ ਟੈਪ ਪਾਕਿਸਤਾਨ ਦੇ ਵਿੱਚ ਛੱਡਿਆ, ਇੱਕ ਵਾਰੀ ਬੁਲਾ ਕੇ ਲੈ ਗਿਆ, ਬਾਅਦ ਦੇ ਵਿੱਚ ਆਪ ਉਹ ਰੰਗ ਰਲੀਆਂ ਉਸੇ ਤਰ੍ਹਾਂ ਮਨਾਉਂਦੇ ਆ। ਜਿਹੜੀਆਂ ਕੁੜੀਆਂ ਖਾਸ ਕਰਕੇ ਹੋਰ ਮੁਲਕਾਂ ਦੇ ਵਿੱਚ ਰਹਿੰਦੀਆਂ, ਜਿਹੜੇ ਛੋਟੇ ਮੁਲਕ ਹੈ ਜਾਂ ਜਿਹੜੇ ਮੁਸਲਿਮ ਕੰਟਰੀਜ਼ ਹੈ, ਉੱਥੇ ਵੀ ਇਹ ਬਹੁਤ ਕੁਝ ਚੱਲ ਰਿਹਾ ਹੈ। ਇਸ ਤੇ ਆਪਾਂ ਅੱਜ ਦੀ ਵੀਡੀਓ ਤਾਂ ਮੈਂ ਇੱਕ ਇੰਟਰੋ ਦੇ ਤੌਰ ਤੇ ਬਣਾਈ ਹੈ, ਪੂਰੀ ਸੀਰੀਜ਼ ਮੈਂ ਲੈ ਕੇ ਆ ਰਿਹਾ ਤੇ ਇਸ ਤੇ ਆਪਾਂ ਜ਼ਰੂਰ ਚਰਚਾ ਕਰਾਂਗੇ। ਜਿਸ ਨੂੰ ਵੀ ਇਦਾਂ ਦੀ ਕਹਾਣੀ ਦਾ ਪਤਾ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਤੇ ਮੇਰੇ ਨਾਲ ਸ਼ੇਅਰ ਕਰਨਾ, ਇੰਸਟਾਗ੍ਰਾਮ ਤੇ ਸ਼ੇਅਰ ਕਰਨਾ, ਫਿਰ ਆਪਾਂ ਉਸ ਤੇ ਨੈਕਸਟ ਐਪੀਸੋਡ ਵੀ ਬਣਾਵਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਸ ਤੇ ਆਪਾਂ ਚਰਚਾ ਖੁੱਲ੍ਹ ਕੇ ਜ਼ਰੂਰ ਕਰਨੀ ਬਣਦੀ ਹੈ ਤਾਂ ਕਿ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਹਰੇਕ ਜਾਣਕਾਰੀ ਹੋ ਸਕੇ। ਸਤਿ ਸ੍ਰੀ ਅਕਾਲ।